ਜਿਹੜਾ ਮਨੁੱਖ ਇੱਕ ਹਫਤਾ ਪਹਿਲਾਂ ਦੁਨੀਆਂ 'ਚ ਧਰਤੀ ਦੇ ਵਸਦੇ ਸਾਰੇ ਸਿੱਖਾਂ ਤੋਂ ਵੱਧ ਦੋਸ਼ਾਂ ਦਾ ਭਾਗ ਹੀ ਮੰਨਿਆ ਜਾਂਦਾ ਸੀ ਲੋਕਾਂ ਨੇ ਉਹਨੂੰ ਨਿਮਾਣਾ ਸੇਵਾਦਾਰ ਤੇ ਹੋਰ ਸਾਰੇ ਵਿਛੇੜਣਾ ਨਵਾਜਣਾ ਸ਼ੁਰੂ ਕਰ ਦਿੱਤਾ ਸਿਰਫ ਗੋਲੀ ਚੱਲਣ ਦੀ ਆਵਾਜ਼ ਸੁਣਨ ਤੋਂ ਬਾਅਦ ਪਿਛਲੇ ਲਗਭਗ 25 ਸਾਲਾਂ 'ਚ ਜਿੰਨੇ ਵੀ ਬੰਦਿਆਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਈ ਗਈ ਹੈ ਇਹ ਹੋਣ ਵਾਲਾ ਮਾਮਲਾ ਉਹਨਾਂ ਤੋਂ ਵੱਖਰਾ ਹੈ ਦੋ ਤਿੰਨ ਗੱਲਾਂ ਦਾ ਜਿੰਨੇ ਵੀ ਬੰਦੇ ਪਹਿਲਾਂ ਪੇਸ਼ ਹੋਏ ਕਿਸੇ ਤੇ ਵੀ ਇੰਨੇ ਵੱਡੇ ਦੋਸ਼ ਨਹੀਂ ਸਨ ਪਰ ਇਹਦੇ باوجود ਪਹਿਲਾਂ ਕਿਸੇ ਵੀ ਬੰਦੇ ਨੂੰ ਇਦਾਂ ਦੀਆਂ ਇੰਨੀਆਂ ਵੱਡੀਆਂ ਰਹਿਤਾਂ ਨਹੀਂ ਮਿਲੀਆਂ ਪਹਿਲਾਂ ਜਿੰਨਾਂ ਵੀ ਲੋਕਾਂ ਨੂੰ ਸਜ਼ਾ ਸੁਣਾਈ ਗਈ ਤਨਖਾਹ ਲਾਈ ਗਈ ਕਿਸੇ ਨੂੰ ਵੀ ਤੋਲਾ ਪਾਉਣ ਦੀ ਆਦੇਸ਼ ਨਹੀਂ ਹੋਇਆ ਉਹਨੂੰ ਆਗਿਆ ਨਹੀਂ ਦਿੱਤੀ ਗਈ ਨਾ ਹੀ ਕਿਸੇ ਨੂੰ ਸਿੱਖਾਂ ਦਾ ਰਵੈਤੀ ਹਥਿਆਰ ਵਰਛਾ ਪਾਉਣ ਦੀ ਆਗਿਆ ਦਿੱਤੀ ਗਈ ਪਹਿਲੀ ਵਾਰ ਇਹ ਸਭ ਆਪਰਿਆ ਕਿ ਮਲੁਖ ਨੂੰ ਕੁਰਸੀ ਵੀ ਮਿਲੀ ਮਲੁਖ ਨੂੰ ਚੋਲਾ ਵੀ ਮਿਲਿਆ ਵਰਸ਼ਾ ਵਿੱਚ ਪਤਾ ਗਿਆ ਸਖਾਂ ਦਾ ਰਵਤੀਥਿਆ ਤੇ ਨਾਲ ਹੀ ਗੁਰਦਆਮ ਦਾ ਦਰ ਤੇ ਬਾਹਰ ਬੈਠਣ ਦਾ ਸੁਭਾਗ ਵੀ ਪਤਾ ਗਿਆ ਇਹ ਸਖਾਂ ਦੀ ਇੱਕ ਈ ਪ੍ਰੰਪਰਾ ਹੈ ਉਹਦੇ ਨਾਲ ਸੰਬੰਧ ਜਿੰਨੀਆਂ ਵੀ ਸੰਪਰਦਾਮਾਂ ਨੇ ਜਥੇ ਨੇ ਜਥੇ ਬੰਦੀਆਂ ਨੇ ਮੈਨੂੰ ਨਹੀਂ ਪਤਾ ਕਿ ਕਿਸੇ ਨੇ ਇਹਦੇ ਤੇ ਕਿਉਂ ਸਵਾਲ ਨਹੀਂ ਕਰਿਆ ਪਰ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਇਹ ਗੱਲਾਂ ਬਿਲਕੁਲ ਲੀਕ ਤੋਂ ਹਟ ਕੇ ਇਹ ਸਜਾ ਜਾਂ ਤਨਖਾਹ ਦੀ ਥਾਂ ਤੇ ਸਭ ਤੋਂ ਵੱਡਾ ਸਨਮਾਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਕੁਝ ਦਿਨਾਂ ਤੋਂ ਜਿਵੇਂ ਦੀਆਂ ਘਟਨਾਵਾਂ ਪੰਜਾਬ ਵਿੱਚ ਵਿਚਾਰੀਆਂ ਜਾ ਰਹੀਆਂ ਨੇ ਉਹਨਾਂ ਨੇ ਰਾਜਨੀਤੀ ਦੇ ਤੈਨ ਮੁੱਖ ਰਹਾ ਨੂੰ ਸਿੱਧੇ ਕੀਤਾ ਇੱਕ ਸ਼੍ਰੀਕਾਲਤਾਖਬ ਸਾਹਿਬ ਦੇ ਉੱਤੇ ਜੋ ਫੈਸਲੇ ਹੋਏ ਉਹਨਾਂ ਦਾ ਸੰਬੰਧ ਚੋਣ ਰਾਜਨੀਤੀ ਨਾਲ ਸੀ ਉਸ ਨੂੰ ਅਗਲੇ ਦਿਨ ਜੋ ਖਬਰਾਂ ਆਈਆਂ ਸੀ ਉਹ ਪਾਣੀ ਦੇ ਮੁੱਦੇ ਨੂੰ ਲੈ ਕੇ ਬੁੱਢੇ ਨਾਲੇ ਨੂੰ ਲੈ ਕੇ ਸੀਗੀਆਂ ਬੁੱਢੇ ਦਰਿਆ ਨੂੰ ਲੈ ਕੇ ਉਹ ਲੋਕਾਂ ਦੇ ਸੰਘਰਸ਼ ਦਾ ਰਾਹ ਸੀ ਪੀਜੀਆਂ ਖਬਰਾਂ ਜੋ ਸਾਰੇ ਕਿਤੇ ਫੈਲੀਆਂ ਨੇ ਉਹ ਹਥਿਆਰ ਦੇ ਚੱਲਣ ਨੂੰ ਲੈ ਕੇ ਸੀ ਤਾਂ ਤਿੰਨਾਂ ਦਿਨਾਂ ਚ ਰਾਜਨੀਤੀ ਦੇ ਤਿੰਨੇ ਰਾਹਾਂ ਦੀ ਉਦਤਰੀ ਰੂਪ ਚ ਜਿਹੜੀ ਪ੍ਰਗਟਾਵਾ ਹੋਇਆ ਉਹਨੇ ਸਾਨੂੰ ਇਸ ਮਸਲੇ ਨੂੰ ਅਯੋਕੇ ਪ੍ਰਸੰਗ ਚ ਵੇਖਣ ਲਈ ਤੁਹਾਡੇ ਸਾਨੂੰ ਮਖਾਜਰ ਕੀਤਾ। ਆਮ ਤੌਰ ਤੇ ਕਿਸੇ ਵੀ ਧਰਮ ਇਤਿਹਾਸ ਦੇ ਮੁੱਦੇ ਨੂੰ ਵਰਤਮਾਨ ਰਾਜਨੀਤੀ ਨਾਲ ਮਿਲਾ ਕੇ ਵੇਖਣਾ ਬਹੁਤੀ ਵਾਰੀ ਵਧੀਆ ਨਹੀਂ ਮੰਨਿਆ ਜਾਂਦਾ। ਪਰ ਜਦੋਂ ਕਿਸੇ ਥਾਂ ਦੇ ਮੁੱਖ ਰਾਹ ਦਾ ਪ੍ਰਗਟਾਵਾ ਇਸ ਤਰ੍ਹਾਂ ਹੋਣ ਲੱਗ ਜਵੇ ਕਿ ਉਹ ਕਿਸੇ ਹੋਰ ਦੇ ਤਰੀਕੇ ਨਾਲ ਚੱਲ ਰਿਹਾ ਹੈ ਤਾਂ ਆਪਣੀਆਂ ਬੁਨਿਆਦਾਂ ਨੂੰ ਪਛਾਣਨਾ ਬਹੁਤ ਜ਼ਰੂਰੀ ਹੋ ਜਾਂਦਾ। ਉਸ ਦੇ ਹਿਸਾਬ ਨਾਲ ਮੈਂ ਇਹ ਗੱਲ ਆਪਣੀ ਸੰਗਤ ਦੇ ਸਾਹਮਣੇ ਕਰਨੀ ਚਾਹੁੰਦਾ ਕਿ ਅਜੋਕੇ ਸਮੇਂ ਦੇ ਵਿੱਚ ਹਿੰਸਾ ਨੂੰ ਹਥਿਆਰ ਨੂੰ دہشت ਦੇ ਨਾਮ ਜੋ ਹੀ ਦੇਖਿਆ ਜਾਣ ਲੱਗ ਪਿਆ ਚਾਹੇ ਉਹ ਕਿਸਾਨ ਮੋਰਚੇ ਦੌਰਾਨ ਲਿੰਗ ਸਿੰਘਾ ਨੇ ਇੱਕ ਬੰਦੇ ਨੂੰ ਜਾਂ ਇੱਕ ਪੁਲਿਸ ਅਫਸਰ ਨੂੰ ਜਾਂ ਇੱਕ ਝੰਡਾ ਝੁਲਿਆ ਲਾਲ ਕਿਲੇ ਤੇ ਜਾਂ ਹੁਣ ਗੋਡੀ ਦੇ ਬਾਹਰ ਗੋਲੀ ਚੱਲੀ ਚਾਰ ਏਕਟਨਾਵਾਂ ਵਿੱਚ ਜੋ ਕੋਈ ਸਾਂਝਾ ਹੈ ਉਹ ਹੈ ਕਿ ਹਥਿਆਰ ਚੱਲਣ ਨੂੰ دہشت ਵਜੋਂ ਲੈਣਾ ਇੱਕ ਪੱਖ ਇਹ ਹੈ ਕਿ ਡਰ ਦੀ ਰਾਜਨੀਤੀ ਹੀ ਮੁੱਖ ਰਾਜਨੀਤੀ ਹੈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ ਉਹ ਇਸੇ ਗੱਲ ਤੇ ਕੇਂਦਰਿਤ ਹੈ ਡਰ ਨਾ ਦੇਣਾ ਡਰ ਨਾ ਮੰਨਣਾ ਲਗਭਗ ਪਿਛਲੇ 14 ਮਹੀਨਿਆਂ ਤੋਂ ਸੀਸਗੰਗ ਸਾਹਿਬ ਦਾ ਮਸਲਾ ਸਾਰੀ ਦੁਨੀਆ 'ਚ ਥੋੜਾ ਥੋੜਾ ਕਰਕੇ ਫੈਲ ਗਿਆ ਪਤਾ ਲੱਗ ਗਿਆ ਪਰ ਪਿਛਲੇ 24 ਘੰਟਿਆਂ 'ਚ ਇੱਕ ਗੋਲੀ ਚੱਲਣ ਤੇ ਜਿੰਨੇ ਲੋਕੀ ਬਿਆਨ ਦੇਣ ਵਾਸਤੇ ਤੱਤੇ ਤੇ ਹਾਜ਼ਰ ਹੋਏ ਤੇ ਪਿਛਲੇ 14 ਮਹੀਨਿਆਂ ਉਹਨੇ ਬੰਦੇ ਸੀਸਗਨ ਸਾਹਿਬ ਦੇ ਮਸਲੇ ਤੇ ਚਾਚਾ ਕਰਨ ਲਈ ਨਹੀਂ ਆਏ। ਠੀਕ ਇਸੇ ਤਰ੍ਹਾਂ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਹੋਇਆ ਉਹ ਨੂੰ ਗੋਲੀ ਚੱਲਣ ਤੋਂ ਬਾਅਦ ਨਵੇਂ ਅਰਥਾਂ 'ਚ ਦੇਖਣਾ ਸ਼ੁਰੂ ਕਰ ਦਿੱਤਾ। ਜਿਹੜਾ ਮਨੁੱਖ ਇੱਕ ਹਫ਼ਤਾ ਪਹਿਲਾਂ ਦੁਨੀਆਂ 'ਚ ਧਰਤੀ ਤੇ ਵਸਦੇ ਸਾਰੇ ਸਿੱਖਾਂ ਤੋਂ ਵੱਧ ਦੋਸ਼ਾਂ ਦਾ ਭਾਗੀ ਮੰਨਿਆ ਜਾਂਦਾ ਸੀ ਲੋਕਾਂ ਨੇ ਉਹਨੂੰ ਨਿਮਾਣਾ ਸੇਵਾਦਾਰ ਤੇ ਹੋਰ ਸਾਰੇ ਵਿਸ਼ੇਸ਼ਨਾਵਾਂ ਨਾਲ ਨਵਾਜਣਾ ਸ਼ੁਰੂ ਕਰ ਦਿੱਤਾ ਸਿਰਫ ਗੋਲੀ ਚੱਲਣ ਦੀ ਆਵਾਜ਼ ਸੁਣਨ ਤੋਂ ਬਾਅਦ ਇਹ ਧਰਮ ਇਤਿਹਾਸ ਦੀ ਸਮਝ ਨਹੀਂ ਹੈ ਇਹ ਮਨੁੱਖਤਾਵਾਦੀ ਪੱਖ ਵੀ ਨਹੀਂ ਹੈ ਇਹ ਨਰੋਲ ਡਰ ਦੀ ਰਾਜਨੀਤੀ ਦਾ ਪ੍ਰਗਟਾਵਾ ਹੈ ਜੋ ਪਿਛਲੀਆਂ ਚੌਹਾਂ ਘਟਨਾਵਾਂ 'ਚ ਬਿਲਕੁਲ ਸਾਂਝਾਂ ਪ੍ਰਗਟ ਹੁੰਦਾ ਹੈ ਤੇ ਖਾਸ ਕਰਕੇ ਸਿੱਖਾਂ ਦੇ ਵੱਡੇ ਨੂੰ ਲੱਗਦਾ ਕਿ ਸਾਡੀ ਬੇਇੱਜ਼ਤੀ ਹੋ ਗਈ ਅਸੀਂ ਤਾਂ ਦੁਨੀਆ ਦੇ ਵਿੱਚ ਬਦਨਾਮ ਹੀ ਹੋ ਗਏ ਜਿਵੇਂ ਹੁਣ ਵਾਲੀ ਘਟਨਾ ਦੇ ਵਿੱਚ ਦੂਜਾ ਪੱਖ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਪਿਛਲੇ ਲਗਭਗ 25 ਸਾਲਾਂ ਚ ਜਿੰਨੇ ਵੀ ਬੰਦਿਆਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਤਨਖਾਹ ਲਈ ਗਈ ਹੈ ਇਹ ਹੁਣ ਵਾਲਾ ਮਾਮਲਾ ਉਹਨਾਂ ਤੋਂ ਵੱਖਰਾ ਹੈ ਦੋ ਤਿੰਨਾਂ ਗੱਲਾਂ ਕਰਕੇ ਜਿੰਨੇ ਵੀ ਬੰਦੇ ਪਹਿਲਾਂ ਪੇਸ਼ ਹੋਏ ਕਿਸੇ ਤੇ ਵੀ ਇੰਨੇ ਵੱਡੇ ਦੋਸ਼ ਨਹੀਂ ਸਨ ਪਰ ਇਹਦੇ باوجود ਪਹਿਲਾਂ ਕਿਸੇ ਵੀ ਬੰਦੇ ਨੂੰ ਇਦਾਂ ਦੀਆਂ ਇਨੀਆਂ ਵੱਡੀਆਂ ਰਹਿਤਾਂ ਨਹੀਂ ਮਿਲੀਆਂ ਅਸਲ ਰਾਜਨੀਤੀ ਇਹੀ ਹੁੰਦੀ ਹੈ ਕਿ ਜੋ ਤੁਹਾਨੂੰ ਦਿਖ ਰਿਹਾ ਉਹ ਓਵੇਂ ਨਾ ਹੋ ਕੇ ਹੋਰ ਤਰ੍ਹਾਂ ਹੋਵੇ ਮੈਂ ਇਹਨੂੰ ਇਦਾਂ ਵੇਖਦਾ ਬਿਲਕੁਲ ਭਾਵੇਂ ਕੋਈ ਇਸ ਗੱਲ ਨੂੰ ਸਹਿਮਤ ਵੀ ਨਾ ਹੋਵੇ ਪਹਿਲਾਂ ਦੇ ਚ ਇਹ ਸੀ ਕਿ ਅਕਾਲ ਤਖਤ ਦੇ ਸਾਹਮਣਕ ਸਾਡੇ ਪੁਰਖੇ ਆਪਣਾ ਸੀਸ ਲੈ ਕੇ ਹਾਜ਼ਰ ਹੋਏ ਇੱਕ ਤਰੀਕੇ ਨਾਲ ਪਰ ਇਸ ਵਾਰ ਇੱਕ ਬੰਦਾ ਕੁਰਸੀ ਲੈ ਕੇ ਹਾਜ਼ਰ ਹੋਇਆ ਇਹਦੇ ਨਾਲ ਹੀ ਪਹਿਲਾਂ ਜਿੰਨੀਆਂ ਵੀ ਲੋਕਾਂ ਨੂੰ ਸਜ਼ਾ ਸੁਣਾਈ ਗਈ ਤਨਖਾਹ ਲਾਈ ਗਈ ਕਿਸੇ ਨੂੰ ਵੀ ਚੋਲਾ ਪਾਉਣ ਦੀ आदेश ਨਹੀਂ ਹੋਇਆ ਉਹਨੂੰ ਆਗਿਆ ਨਹੀਂ ਦਿੱਤੀ ਗਈ। ਨਾ ਹੀ ਕਿਸੇ ਨੂੰ ਸਿੱਖਾਂ ਦਾ ਰਵਾਇਤੀ ਹਥਿਆਰ ਵਰਛਾ ਫੜਨ ਦੀ ਆਗਿਆ ਦਿੱਤੀ ਗਈ। ਇਹ ਪਹਿਲੀ ਵਾਰ ਇਹ ਸਾਬ ਵਾਪਰਿਆ ਕਿ ਮਨੁੱਖ ਨੂੰ ਕੁਰਸੀ ਵੀ ਮਿਲੀ। ਮਨੁੱਖ ਨੂੰ ਚੋਲਾ ਵੀ ਮਿਲਿਆ, ਵਰਛਾ ਵੀ ਦਿੱਤਾ ਗਿਆ ਸਿੱਖਾਂ ਦਾ ਰਵਾਇਤੀ ਹਥਿਆਰ। ਤੇ ਨਾਲ ਹੀ ਗੁਰਦਵਾਰ ਦਾ ਦਰ ਤੇ ਬਾਹਰ ਬੈਠਣ ਦਾ ਸੁਭਾਗ ਵੀ ਦਿੱਤਾ ਗਿਆ। ਇਹ ਸਿੱਖਾਂ ਦੀ ਇਹ ਈ ਪ੍ਰੰਪਰਾ ਹੈ ਉਹਦੇ ਨਾਲ ਸੰਬੰਧਿਤ ਜਿੰਨੀਆਂ ਵੀ ਸੰਪਰਦਾਵਾਂ ਨੇ ਜਥੇ ਨੇ ਜਥੇਬੰਦੀਆਂ ਨੇ ਮੈਨੂੰ ਨਹੀਂ ਪਤਾ ਕਿ ਕਿਸੇ ਨੇ ਇਹਦੇ ਦੇ ਕਿਉਂ ਸਵਾਲ ਨਹੀਂ ਕਰਿਆ ਪਰ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਇਹ ਗੱਲਾਂ ਬਿਲਕੁਲ ਲੀਕ ਤੋਂ ਹਟਕੇ ਨੇ ਇਹ ਸਜ਼ਾ ਜਾਂ ਤਨਖਾਹ ਦੀ ਥਾਂ ਤੇ ਸਭ ਤੋਂ ਵੱਡਾ ਸਨਮਾਨ ਹੈ ਸ਼ਾਇਦ ਇਹਦੇ ਜੀ ਕੋਈ ਚੀਜ਼ ਦੀ ਕਾਟ ਸੀ ਕਿ ਜੇ ਉਹਨੂੰ ਫੜ ਲਾ ਦੇ ਦਿੰਦੇ ਤਾਂ ਸਿੱਖਾਂ ਦੇ ਘਰੇ ਵੱਧ ਤੋਂ ਵੱਧ ਸਨਮਾਨ ਦੀ ਰਸਮ ਪੂਰੀ ਹੋ ਜਾਣੀ ਸੀ ਉਹਨੂੰ ਕੁਰਸੀ ਵੀ ਮਿਲੀ ਉਹਨੂੰ ਪਹਿਰਾਵਾ ਵੀ ਮਿਲਿਆ ਉਹਨੂੰ ਬਰਸ਼ਾ ਹਥਿਆਰ ਵੀ ਮਿਲਿਆ ਤਾਂ ਇੱਕ ਤਰਲਾ ਵਾਕੀ ਸੀ ਇਸ ਗੱਲ ਨੂੰ ਰਾਜਨੀਤੀ ਵਜੋਂ ਨਾ ਸਮਝਣਾ ਇਸ ਗੱਲ ਨੂੰ ਧਰਮ ਵਜੋਂ ਵੀ ਨਾ ਸਮਝਣਾ ਸਿਰਫ ਇੱਕ ਚੋਣ ਦੇ ਤਰੀਕੇ ਜਾਂ ਇੱਕ ਜਥੇਬੰਦੀ ਜਾਂ ਇੱਕ ਮਨੁੱਖ ਤੇ ਕੇਂਦਰਿਤ ਕਰਕੇ ਵੇਖਣਾ ਚੀਜ਼ਾਂ ਨੂੰ ਤੋੜ ਕੇ ਵੇਖਣ ਦਾ ਨੁਕਸਾਨ ਦਾ ਇੱਕ ਤਰੀਕਾ ਹੈ ਇਸ ਨੇ ਸਾਡੀਆਂ ਧਾਰਮਿਕ ਪਰੰਪਰਾਵਾਂ ਨੂੰ ਢਾਹ ਲਵਾਈ ਇਸ ਨੇ ਸਾਡੇ ਧਾਰਮਿਕ ਸਥਾਨ ਸਾਡੇ ਬੰਦਿਆਂ ਤੋਂ ਟੋਹਾਈ ਨੇ ਜਿਹੜਾ ਮੇਰੇ ਲਈ ਮੁੱਖ ਮਸਲਾ ਹੈ ਬੰਦਿਆਂ ਦਾ ਆਉਣ ਜਾਣ ਰਹੇਗਾ ਜਥੇ ਬੰਦੀਆਂ ਬਣਨਗੀਆਂ ਟੁੱਟਣਗੀਆਂ ਸਦੀ ਵੀ ਜਿਹੜੀ ਜਾਇਦਾਦ ਹੈ ਵਿਰਾਸਤ ਹੈ ਉਹ ਧਾਰਮਿਕ ਇਤਿਹਾਸਕ ਥਾਵਾ ਨੇ ਇਸ ਦਿਹਾੜੇ ਤੋਂ ਕੱਲ ਤੋਂ 350 ਸਾਲਾ ਸ਼ੁਰੂ ਹੋ ਜਾਣਾ ਉਹ ਦੀ ਵਿਚਾਰ ਚਰਚਾ ਉਹਦੀ ਇਤਿਹਾਸ ਦੀ ਜਾਣਕਾਰੀ ਦੁਹਰਾਉਣ ਦੀ ਥਾਂ ਤੇ ਇੱਕ ਅਜਿਹੀ ਗੱਲ ਦਾ ਦੁਹਰਾ ਕਰ ਹੀ ਜਾਣਾ ਸਾਰੇ ਲੋਕਾਂ ਨੂੰ ਸਿੱਖਾਂ ਵੱਲੋਂ ਸਿਧਾਂਤ ਵਜੋਂ ਕਿ ਆ ਗਲਤ ਹੋ ਗਿਆ ਆ ਠੀਕ ਹੋ ਗਿਆ ਇਹ ਗਲਤ ਠੀਕ ਨਹੀਂ ਸਾਨੂੰ ਕਿਸੇ ਵੀ ਤਰੀਕੇ ਨਾਲ ਫਾਇਦਾ ਨਹੀਂ ਦੇਣਾ ਜੇ ਸਮਝ ਦਾ ਤਰੀਕਾ ਆਪਾਂ ਸਹੀ ਨਹੀਂ ਕਰ ਸਕਦੇ ਇਸ ਤੋਂ ਅਗਲਾ ਮਸਲਾ ਇਹਦੇ ਨਾਲ ਹੀ ਜਦੋਂ ਸ੍ਰੀ ਗੁਰੂ ਅੰਸਾਦ ਦੇ ਇਨਸਾਉਦੋ ਬਾਦ ਸਰੂਪਾਂ ਦਾ ਮਸਲਾ ਇਸ ਵਿਚਾਰ ਅਧੀਨ ਵਿੱਚ ਸੀ ਤਾਂ ਇਹਦਾ ਸਿੱਧਾ ਸਬੰਧ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੀ ਜੋ ਫੈਸਲੇ ਹੋਏ ਉਹਦੇ ਜੇ ਮੌਜੂਦਾ ਤੇ ਇੱਕ ਪ੍ਰਾਤਨ ਸ਼ੋਮਿਕ ਮੀਟ ਦੇ ਪ੍ਰਧਾਨ ਨੂੰ ਹੀ ਅਕਾਲੀ ਦਲ ਦੀ ਮੁਰਸਦੀਤੀ ਦੇ ਪ੍ਰਬੰਧਕ ਥਾਪ ਦਿੱਤਾ ਇਹ ਕਿਸੇ ਵੀ ਤਰੀਕੇ ਨਾਲ ਧਰਮ ਜਾਂ ਇਤਿਹਾਸ ਦੀ ਪਹਿਰੇਦਾਰੀ ਜਾਂ ਉਹਦੀ ਪਾਲਣਾ ਨਹੀਂ ਹੈ ਜਿਵੇਂ ਕਿ ਲੋਕ ਪ੍ਰਚਾਰ ਰਹੇ ਨੇ ਕਿ ਬਹੁਤ ਤਕੜਾ ਜ ਬਹੁਤ ਵਧੀਆ ਫੈਸਲਾ ਹੋ ਗਿਆ ਠੀਕ ਹੈ ਪਰੰਪਰਾ ਬਹਾਲੀ ਦਾ ਯਤਨ ਮਾੜਾ ਨਹੀਂ ਹੈ ਬੁਰਾ ਨਹੀਂ ਹੈ ਪਰ ਜਿਨ੍ਹਾਂ ਨੇ ਹਿੱਸੇਦਾਰੀ ਲਈ ਉਹਨਾਂ ਨੇ ਕੋਈ ਪੰਥ ਦੇ ਉੱਤੇ ਅਹਿਸਾਨ ਨਹੀਂ ਕੀਤਾ ਹੈ ਇਹ ਜਿਹੜੀਆਂ ਗੱਲਾਂ ਜਿਹੜੀਆਂ ਫੈਸਲਿਆਂ ਦੇ ਵਜੋਂ ਅਸ਼ੋਪਲੇ ਰੂਪ ਵਿੱਚ ਲੋਕਾਂ ਨੂੰ ਮਨਵਾ ਲਈਆਂ ਗਈਆਂ ਤੇ ਕਿਸੇ ਨੇ ਉਹਦੇ ਉੱਤੇ ਕਿੰਤੂ ਨਹੀਂ ਕਰਿਆ ਸਗੋਂ ਬਾਬਾ ਕੀਤੀ ਹੈ ਤੇ ਇਹ ਗੱਲ ਨੇ ਮਜਬੂਰ ਕੀਤਾ ਕਿ ਇਹ ਵਰ ਕੁਝ ਕੀਤਾ ਜਾਵੇ ਖਾਸ ਕਰਕੇ ਗੋਲੀ ਚੱਲਣ ਦੀ ਘਟਨਾ ਤੋਂ ਬਾਅਦ ਜਿਸ ਤਰੀਕੇ ਨਾਲ ਲੋਕਾਂ ਨੇ ਗਲਤ ਠੀਕ ਦਾ ਫੈਸਲਾ ਜਿੰਨੀ ਛੇਤੀ ਜਿਸ ਰੂਪ ਵਿੱਚ ਦੇਣਾ ਸ਼ੁਰੂ ਕਰ ਦਿੱਤਾ ਉਹਦੇ ਨਾਲ ਡਰ ਦੀ ਰਾਜਨੀਤੀ ਦਾ ਫੈਲਾ ਬਹੁਤ ਜ਼ਿਆਦਾ ਹੋ ਗਿਆ ਕਿ ਮੌਜੂਦਾ ਸਮੇਂ 'ਚ ਜੋ ਘਟਨਾਵਾਂ ਦੁਨੀਆਂ ਦੀ ਪੱਧਰ ਤੇ ਘਟ ਰਹੀਆਂ ਨੇ ਉਹਨਾਂ ਸਿੱਖਾਂ ਦੀ ਜਿਵੇਂ ਦੀ ਹਿੱਸੇਦਾਰੀ ਹੋ ਸਕਦੀ ਹੈ ਉਹਨੂੰ ਸੰਭਾਵੀ ਤੌਰ ਤੇ ਰੋਕਣ ਲਈ ਘਟੋਟ ਇਥੋਂ ਦਾ ਜਿਹੜਾ ਰਾਜਸੀ ਪ੍ਰਬੰਧ ਹੈ ਉਹ ਸਿੱਖਾਂ ਦੇ ਉੱਤੇ ਆਪਣਾ ਗਲਬਾ ਦਬਾਅ ਛਾ ਪਾ ਰਿਹਾ ਹੈ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਚੋਣਾਂ ਵਾਲੇ ਬੰਦਿਆਂ ਦੀ ਹੀ ਪਾ ਰਿਹਾ ਹੈ ਸਗੋਂ ਇਤੋਂ ਦਾ ਜਿਹੜੇ ਬਿਹਤਰ ਦੂਜੇ ਰਾਹ ਨੇ ਉਹਨਾਂ ਤੇ ਪਾਇਆ ਜਾ ਰਿਹਾ ਹੈ ਜਿੱਥੇ ਕਿਤੇ ਵੀ ਹਮਲਾ ਹੁੰਦਾ ਉਹ ਸਾਰਿਆਂ ਪਾਸਿਆਂ ਤੋਂ ਹੁੰਦਾ ਸਾਨੂੰ ਸਿੱਖਿਆ ਦੇ ਰਾਹ ਦਾ ਹੀ ਪਤਾ ਸਾਨੂੰ ਖੇਤੀਬਾਰੇ ਹਮਲਿਆਂ ਦਾ ਵੀ ਪਤਾ ਹੈ ਤਾਂ ਠੀਕ ਸਿੱਖਾਂ ਦੀ ਜਿਹੜੀ ਪ੍ਰਬੰਧਕ ਸੰਸਥਾ ਹੈ ਉਹਦੇ ਬੰਨਿਓ ਗੁਰਦੁਆਰਿਆਂ ਨੂੰ ਸੇਵਾ ਸੰਭਾਲ ਦੇ ਨਾਂ ਤੇ ਢਾਇਆ ਜਾਣਾ ਬਦਲਿਆ ਜਾਣਾ ਸਦੀਵੀ ਰਾਜਨੀਤੀ ਦਾ ਹਿੱਸਾ ਹੈ ਜਿੰਨਾ ਜਰਾ ਅਸੀਂ ਆਪਣੀਆਂ ਸਦੀਵੀ ਵਿਰਾਸਤੀ ਬਸਤਾਂ ਨੂੰ ਪਰੰਪਰਾਵਾਂ ਨੂੰ ਲਗਾਤਾਰ ਸਾਂਭਣਾ ਉਹਨਾਂ ਦੀ ਚਿੰਤਨ ਕਰਨਾ ਛੱਡ ਦਿੰਦੇ ਹਾਂ ਅਸੀਂ ਜੋ ਮਰਜ਼ੀ ਕਰੀਏ ਕਿਸੇ ਪ੍ਰਾਪਤੀ ਵੱਲ ਨਹੀਂ ਬਤਰੇ ਹੁੰਦੇ ਕਿਸੇ ਵੀ ਮਨੁੱਖ ਤੇ ਉੱਤੇ ਘਟਨਾਵਾਂ ਦੇ ਉੱਤੇ ਕੇਂਦਰਿਤ ਕਰਕੇ ਚਰਚਾ ਕਰਨੀ ਬੁਰੀ ਹੁੰਦੀ ਹੈ ਪਰ ਕਈ ਵਜ੍ਹਾ ਦੇ ਧੱਕੇ ਚ ਘਟਨਾਵਾਂ ਨੂੰ ਬਿਲਕੁਲ ਸਾਹਮਣੇ ਲਿਆ ਦਿੱਤਾ ਜਾਂਦਾ ਹੈ ਤਾਂ ਉਹਨਾਂ ਜ਼ਿਕਰ ਕਰਨ ਤੋਂ ਬਚਿਆ ਨਹੀਂ ਜਾਂਦਾ ਪਰ ਗੁਰਦੁਆਰਾ ਪ੍ਰਬੰਧ ਦੇ ਅਧੀਨ ਚੱਲਦੇ ਹੋਏ ਅਕਾਲ ਤਖਤ ਤੋਂ ਜਿਹੜੇ ਫੈਸਲੇ ਹੋਏ ਸੀ ਉਨਾ ਵਿੱਚ ਜਿਹੜਾ ਸਭ ਤੋਂ ਵੱਖਰਾ ਅਮਲ ਕੀਤਾ ਗਿਆ ਉਹ ਇਹੀ ਸੀ ਕਿ ਇੱਕ ਮਨੁੱਖ ਨੂੰ ਜਿਹਦੇ ਨਾਂ ਤੇ ਸਭ ਤੋਂ ਵੱਡੇ ਦੋਸ਼ ਲੱਗੇ ਸਨ ਉਹ ਨੂੰ ਤਨਖਾਹ ਵਜੋਂ ਵੀ ਉਹ ਗੱਲਾਂ ਕਹਿ ਦਿੱਤੀਆਂ ਗਈਆਂ ਕਰਨ ਲਈ ਜਿਹੜੀਆਂ ਸਭ ਤੋਂ ਵੱਡੇ ਸਨਮਾਨ ਦਾ ਹਿੱਸਾ ਸਨ ਇਹਦੇ ਨਾਲ ਹੀ ਗੁਰਦੁਆਰਾ ਪ੍ਰਬੰਧ ਦੀਆਂ ਘਾਟਾਂ ਜਿਹੜੀਆਂ ਸਾਡੇ ਰੁਕਾਂ ਸਾਹਮਣੇ ਪ੍ਰਗਟ ਹਨ ਉਹਦੇ ਮੌਜੂਦਾ ਅਤੇ ਪੁਰਾਣੇ ਪ੍ਰਬੰਧਕ ਨੂੰ ਹੀ ਕੌਣ ਦਲ ਦੀ ਸਰਜੀਤੀ ਵਾਸਤੇ ਥਾਪ ਦੇਣਾ ਇਹ ਵੀ ਕਿਸੇ ਤਰ੍ਹਾਂ ਜਾਇਜ਼ ਨਹੀਂ ਹੈ ਇਹ ਘਟੋਟ ਉਹਨਾਂ ਅਮਲਾਂ ਦੀ ਪਕੀਾਈ ਕਰੇਗਾ ਜਿਹੜਾ ਗੁਰੂ ਦੀ ਸਰੂਪਾਂ ਦੀ ਬੇਅਦਬੀ ਸ਼ਾਮਲ ਹੋਏ ਜਿਹੜੇ ਗੁਰੂ ਦੀਆਂ ਨਿਸ਼ਾਨੀਆਂ ਗੁਰੂ ਘਰ ਨੂੰ ਢਾਹੁਣ ਦੇ ਵਿੱਚ ਸ਼ਾਮਲ ਹੋਏ ਦੋਨੇ ਮੁੱਦੇ ਸਿੱਖਾਂ ਲਈ ਸਦੀਵੀ ਤੌਰ ਤੇ ਵਿੱਚ ਅਹਿਮ ਹਨ ਗੁਰੂ ਗੰਬ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਦਾ ਮਸਲਾ ਗੁਰੂ ਦੀਆਂ ਨਿਸ਼ਾਨੀਆਂ ਗੁਰੂ ਘਰ ਨੂੰ ਢਾਹੁਣ ਦਾ ਮਸਲਾ ਗੁਰੂ ਦੇ ਝੰਡੇ ਬੰਗਿਆਂ ਨਿਸ਼ਾਨਾਂ ਦਾ ਆਦਬ ਦੇ ਗੁਰੂ ਦਾ ਗੁਰੂ ਗ੍ਰੰਥ ਸਾਹਿਬਾ ਜੋਂ ਆਦਬ ਸਾਡੇ ਧਰਮ ਰਾਜਨੀਤੀ ਦਾ ਧੁਰਾ ਹਨ ਇਹਨਾਂ ਨੂੰ ਹੀ ਚੇਤਨ ਰੂਪ ਸਾਂਭਣਾ ਚਾਹੀਦਾ ਹੈ ਸਭ ਤੋਂ ਬਧੇਰੇ ਚਰਚਾ ਇਹਨਾਂ ਦੀ ਹੀ ਚਾਹੀਦੀ ਹੈ ਬੰਦਿਆਂ ਦੀ ਚਾਚਾ ਨਹੀਂ ਚਾਹੀਦੀ ਜੀ ਭੁੱਲਾਂ ਚੁੱਕਾਂ ਲਿਖਿਵਾ ਵਹਿਗੁਰੂ ਜੀ ਦਾ ਖਾਲਸਾ ਵਹਿਗੁਰੂ ਜੀ ਕੀ ਪਤ